ਵਾਈਟ ਹਾਊਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਵਿੱਚ ਇੱਕ ਮੀਟਿੰਗ ਰੱਖੀ ਗਈ। ਲੰਘੇ ਕੱਲ ਯਾਨੀ ਕਿ ਮੰਗਲਵਾਰ ਦੀ ਤਰੀਕ ਨੂੰ ਜਸਪ੍ਰੀਤ ਸਿੰਘ ਅਟਰਨੀ ਜਿਹੜੇ ਨੇ ਉਹ ਵਾਸ਼ਿੰਗਟਨ ਡੀਸੀ ਪਹੁੰਚਦੇ ਨੇ। ਉੱਥੇ ਜਾ ਕੇ ਵਾਈਟ ਹਾਊਸ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਲਈ ਵਿਚਾਰ ਵਟਾਂਦਰਾ ਕੀਤਾ ਜਾਂਦਾ, ਕਿਉਂਕਿ ਉਹਨਾਂ ਨੇ ਇੱਕ ਦਾਅਵਾ ਕੀਤਾ ਸੀ। ਉਹ ਕਹਿੰਦੇ ਸੀ ਕਿ ਉਹ ਟੀਚਾ ਬੰਨ੍ਹ ਕੇ ਤੁਰੇ ਨੇ ਕਿ ਘੱਟੋ ਘੱਟ ਸੌ ਦੇ ਕਰੀਬ ਲੀਡਰ ਜਿਹੜੇ ਯੂ ਐਸ ਏ ਦੇ ਨਾਲ ਤਾਲੁਕ ਰੱਖਦੇ ਨੇ, ਯੂ ਐਸ ਦੇ ਲੀਡਰ ਨੇ, ਸਿਆਸੀ ਲੀਡਰ ਨੇ, ਸੌ ਦੇ ਕਰੀਬ ਲੀਡਰਾਂ ਦੇ ਨਾਲ ਤਾਲੁਕ ਬਣਾਉਣਗੇ ਔਰ ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰਨ ਦੇ ਵਾਸਤੇ ਦਬਾਅ ਪਾਉਣ ਦੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਨਗੇ। ਘੱਟੋ ਘੱਟ ਸੌ ਲੀਡਰਾਂ ਦੇ ਨਾਲ ਮੁਲਾਕਾਤ ਕਰਨ ਦੀ ਗੱਲ ਉਹਨਾਂ ਨੇ ਕਹੀ ਸੀ, ਪਰ ਸਭ ਤੋਂ ਪਹਿਲੀ ਸ਼ੁਰੂਆਤ ਜਿਹੜੀ ਉਹਨਾਂ ਨੇ ਕਹੀ ਸੀ ਉਹ ਕਮਲਾ ਹੈਰਿਸ ਜਿਹੜੇ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ, ਉਹਨਾਂ ਦੇ ਨਾਲ ਮਿਲ ਕੇ ਗੱਲਬਾਤ ਕਰਨ ਦੀ ਗੱਲ ਕੀਤੀ ਸੀ। ਉਸੇ ਵਾਸਤੇ ਲੰਘੇ ਕੱਲ ਉਹ ਵਾਸ਼ਿੰਗਟਨ ਡੀਸੀ ਜਾਂਦੇ ਨੇ, ਵਾਈਟ ਹਾਊਸ ਦੇ ਬਾਹਰ ਖੜ ਕੇ ਉਹਨਾਂ ਦੇ ਵੱਲੋਂ ਇੱਕ ਸੁਨੇਹਾ ਜਿਹੜਾ ਉਹ ਕੌਮ ਨੂੰ ਦੇ ਦਿੱਤਾ ਗਿਆ। ਆਖਰਕਾਰ ਉਸ ਮੀਟਿੰਗ ਦੇ ਵਿੱਚ ਕੀ ਹੋਇਆ? ਕੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵਾਈਟ ਹਾਊਸ ਤਿਆਰ ਬਰ ਤਿਆਰ ਹੈ? ਕੀ ਅਮਰੀਕਾ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਤਿਆਰ ਹੈ? ਇੱਥੇ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਅਮਰੀਕਾ ਵਾਸਤੇ ਕਿਉਂ ਇੰਨੀ ਮਹੱਤਵਪੂਰਨ ਹੈ। ਹੌਲੀ ਹੌਲੀ ਕਰਦਿਆਂ ਅਮਰੀਕੀ ਧਰਤੀ ਉੱਤੇ ਤੇ ਕੈਨੇਡੀਅਨ ਧਰਤੀ ਦੇ ਉੱਤੇ ਸਿੱਖ ਭਾਈਚਾਰੇ ਦੀ ਵਸੋਂ ਵੱਧਦੀ ਜਾ ਰਹੀ ਹੈ ਔਰ ਵੱਧਦੀ ਰਹੀ ਵੀ ਹੈ। ਇਸੇ ਵਾਸਤੇ ਉੱਥੇ ਵੱਧਦੀ ਪਾਪੂਲੇਸ਼ਨ ਜਿਹੜੀ ਹੈ ਉਹ ਜ਼ਿਆਦਾਤਰ ਪਾਪੂਲੇਸ਼ਨ ਜਿਹੜੀ ਹੈ ਉਹਨਾਂ ਦੇ ਵਿੱਚ ਸਿੱਖ ਵੀ ਆਉਣ ਲੱਗ ਗਏ ਨੇ ਹੌਲੀ ਹੌਲੀ, ਔਰ ਇਸ ਵਾਸਤੇ ਹੁਣ ਸਿਆਸਤਦਾਨ ਸਿੱਖਾਂ ਨੂੰ ਅਣਗੌਲਿਆ ਨਹੀਂ ਕਰ ਪਾ ਰਹੇ, ਜਿਸ ਵਾਸਤੇ ਹੁਣ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਓਵਰ ਦ ਸੀਜ਼ ਜਾ ਕੇ ਵੀ ਕੰਮ ਕਰਨਾ ਉਹਨਾਂ ਵਾਸਤੇ ਜ਼ਰੂਰੀ ਹੋ ਸਕਦਾ। ਹਾਲਾਂਕਿ ਜਸਪ੍ਰੀਤ ਸਿੰਘ ਅਟਰਨੀ ਨੇ ਪੂਰੀ ਕੋਸ਼ਿਸ਼ ਕੀਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਔਰ ਇਸੇ ਵਾਸਤੇ ਵਾਸ਼ਿੰਗਟਨ ਡੀਸੀ ਵੀ ਉਹ ਗਏ ਨੇ, ਉੱਥੇ ਜਾ ਕੇ ਗੱਲਬਾਤ ਵੀ ਕੀਤੀ ਹੈ, ਪਰ ਉਸ ਦਾ ਹੱਲ ਕੀ ਨਿਕਲਿਆ? ਆਖਰਕਾਰ ਵਾਈਟ ਹਾਊਸ ਦੇ ਬਾਹਰ ਖੜ ਕੇ ਜਸਪ੍ਰੀਤ ਸਿੰਘ ਅਟਰਨੀ ਨੇ ਕਿਹੜਾ ਸੁਨੇਹਾ ਦਿੱਤਾ ਹੈ, ਵਾਈਟ ਹਾਊਸ ਦੇ ਅੰਦਰ ਕਿਹੜੀ ਗੱਲਬਾਤ ਹੋਈ ਹੈ ਔਰ ਕੀ ਗੱਲਬਾਤ ਹੋਈ ਹੈ, ਮੀਟਿੰਗ ਦਾ ਸਿੱਟਾ ਕੀ ਨਿਕਲਿਆ, ਕਮਲਾ ਹੈਰਿਸ ਉਪ ਰਾਸ਼ਟਰਪਤੀ ਕੀ ਬੋਲੇ ਨੇ, ਆਓ ਸੁਣਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਵਾਸ਼ਿੰਗਟਨ ਡੀਸੀ ਵਿਖੇ ਆ ਗਏ ਹਾਂ, ਅਮਰੀਕਾ ਦੇ ਕੈਪੀਟਲ ਤੇ। ਜਿਹੜੀ ਅਮਰੀਕਾ ਦੀ ਕਾਂਗਰਸ ਆ, ਉਹ ਇੱਥੇ ਬੈਠਦੀ ਆ ਇਸ ਬਿਲਡਿੰਗ ਦੇ ਵਿੱਚ। ਇੱਥੇ ਅਸੀਂ ਖੜੇ ਆ। ਇੱਥੇ ਨੀਤੀਆਂ ਬਣਾਈਆਂ ਜਾਂਦੀਆਂ ਨੇ, ਨਾ ਕੇਵਲ ਅਮਰੀਕਾ ਦੇ ਕਾਨੂੰਨ ਬਣਾਏ ਜਾਂਦੇ ਆ, ਬਲਕਿ ਵਰਲਡ ਦੀ ਜਿਹੜੀ ਪੋਲਿਟਿਕਸ ਆ, ਇੱਥੋਂ ਇਨਫਲੂਐਂਸ ਹੁੰਦੀ ਆ। ਇਹਨਾਂ ਨੀਤੀਆਂ ਦਾ ਅਸਰ ਅਮਰੀਕਾ ਦੇ ਤਾਂ ਪੈਣਾ ਹੀ ਪੈਣਾ, ਸਾਰੀ ਦੁਨੀਆ ਤੇ ਪੈਂਦਾ। ਇੱਥੋਂ ਜਿਹੜੀ ਪਾਲਿਸੀ ਚੱਲਦੀ ਆ, ਉਹ ਸਾਰੇ ਵਰਲਡ ਦੀਆਂ ਇਕਨੋਮੀਆਂ ਤੋਂ ਇਫੈਕਟ ਹੁੰਦੀਆਂ ਨੇ। ਤੇ ਅਸੀਂ ਇੱਥੇ ਅੱਜ ਜਿਹੜਾ ਮਸਲਾ ਲੈ ਕੇ ਆਏ ਆ, ਉਹ ਹੈਗਾ ਜੀ ਹਿਊਮਨ ਰਾਈਟ ਦੇ ਇਸ਼ੂ ਤੇ। ਪਹਿਲਾ ਮਸਲਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਮੈਂਬਰ ਪਾਰਲੀਮੈਂਟ ਜਿੱਤੇ ਨੇ, ਉਹਨਾਂ ਤੇ ਐਨਐਸਏ ਲੱਗੀ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਕਿ ਦੋ ਲੱਖ ਤੋਂ ਆਲਮੋਸਟ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਨਾਲ ਜਿੱਤੇ ਆ, ਚਾਰ ਲੱਖ ਲੋਕਾਂ ਨੇ ਵੋਟ ਪਾਈ ਆ। ਤੇ ਲੋਕਾਂ ਦੀ ਮੰਗ ਆ, ਸਾਡੇ ਬਾਹਰ ਦੇ ਜਿਹੜੇ ਪੰਜਾਬੀ ਨੇ, ਖਾਸ ਕਰਕੇ ਸਾਡੇ ਸ- ਸਿੱਖ, ਕੁਝ ਸਾਡੇ ਹਿੰਦੂ ਵੀਰ ਵੀ, ਤੇ ਪਲੱਸ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਨੇ ਸਾਨੂੰ ਇਹ ਕਿਹਾ ਵੀ ਇਹ ਕਰੋ ਇਹ ਅਸੀਂ ਪਹਿਲੀ ਵਾਰੀ ਨਹੀਂ ਆਏ ਇੱਥੇ, ਅਸੀਂ ਅੱਗੇ ਵੀ ਆਉਂਦੇ ਰਹਿੰਦੇ ਆ, ਪਰ ਅਸੀਂ ਜਿਹੜੇ ਲੋਕਲ ਇਸ਼ੂਜ਼ ਨੇ ਉਹ ਚੱਕਦੇ ਆ। ਇਹਦੇ ਨਾਲ ਨਾਲ ਜਿਹੜੇ ਬੰਦੀ ਸਿੰਘ ਨੇ ਉਹਨਾਂ ਦਾ ਇਸ਼ੂ ਵੀ ਚੱਕ ਰਹੇ ਆ, ਜਿਹੜੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਆ, ਜੇਲ੍ਹਾਂ ਦੇ ਵਿੱਚ ਬੈਠੇ ਨੇ, ਪੱਚੀ ਸਾਲ, ਵੀਹ ਸਾਲ ਸਜ਼ਾ ਤੇ ਉਹਨਾਂ ਨੂੰ ਬੈਠਿਆਂ ਨੂੰ ਉਸ ਓਵਰ ਟਾਈਮ ਹੋ ਗਿਆ। ਉਹ ਵੀ ਇੱਕ ਬਹੁਤ ਵੱਡੀ ਜਿਹੜੀ ਹਿਊਮਨ ਰਾਈਟ ਦੀ ਵਾਇਲੇਸ਼ਨ ਆ। ਇਸ ਤੋਂ ਵੱਧ ਹੋਰ ਸਿੱਖਾਂ ਨਾਲ ਧੱਕਾ ਕੀ ਹੋ ਸਕਦਾ? ਤੇ ਮੈਂ ਇਹ ਗੱਲ ਸਪਸ਼ਟ ਕਰਦਾ ਕਿ ਮੇਰਾ ਅਮਰੀਕਾ ਦੀ ਕਿਸੇ ਵੀ ਜਥੇਬੰਦੀ ਨਾਲ ਕੋਈ ਸਬੰਧ ਨਹੀਂ, ਨਾ ਇੰਡੀਆ ਦੀ ਕਿਸੇ ਪੋਲੀਟੀਕਲ ਪਾਰਟੀ ਨਾਲ ਸਬੰਧ ਆ। ਅਸੀਂ ਅਮਰੀਕਾ ਤੇ ਇੰਡੀਆ ਦੇ ਜਿਹੜੇ ਰਿਲੇਸ਼ਨਸ ਨੇ ਉਹ ਸਟਰੋਂਗ ਹੋਣ, ਉਹਦੇ ਹੱਕ 'ਚ ਆ। ਅਸੀਂ ਸਟਰੋਂਗ ਇੰਡੀਆ ਚਾਹੁੰਦੇ ਆ, ਸਟਰੋਂਗ ਅਮਰੀਕਾ ਚਾਹੁੰਦੇ ਆ। ਅਸੀਂ ਹਮੇਸ਼ਾ ਜਿਹੜਾ ਆਪਸੀ ਭਾਈਚਾਰਾ ਉਹ ਚਾਹੁੰਦੇ ਆ। ਮੇਰੇ ਜਿਹੜੇ ਕਲਾਇੰਟਸ ਨੇ, ਦੋਸਤ ਨੇ, ਉਹ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ ਨੇ। ਅਸੀਂ ਇੱਥੇ ਰਲ ਕੇ ਰਹਿੰਦੇ ਆ। ਅਸੀਂ ਅਮਨ ਚਾਰਾ ਤੇ ਭਾਈਚਾਰਾ ਚਾਹੁੰਦੇ ਆ, ਅਮਨ ਸ਼ਾਂਤੀ ਚਾਹੁੰਦੇ ਆ, ਪਰ ਨਾਲ ਦੀ ਨਾਲ ਜਿੱਥੇ ਧੱਕਾ ਹੁੰਦਾ ਹਿਊਮਨ ਰਾਈਟ ਦਾ, ਜਿਹੜੇ ਦੋ ਇਸ਼ੂਜ਼ ਨੇ, ਇੱਕ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਜਿਹੜੀ ਐਨਐਸਏ ਲੱਗੀ ਆ, ਇਹ ਬਿਲਕੁਲ ਨਹੀਂ ਲੱਗਣੀ ਚਾਹੀਦੀ, ਕਿਉਂਕਿ ਜਿਹੜਾ ਉਹਨਾਂ ਨੇ ਕ੍ਰਾਈਮ ਕੀਤਾ ਉਹ ਬਹੁਤ ਛੋਟਾ, ਸਜ਼ਾ ਬੜੀ ਵੱਡੀ ਆ। ਲਾਅ ਦੇ ਵਿੱਚ ਜਦੋਂ ਜਿਹੜਾ ਕ੍ਰਾਈਮ ਘੱਟ ਹੋਵੇ, ਸਜ਼ਾ ਵੱਧ ਹੋਵੇ, ਇਹ ਹਿਊਮਨ ਰਾਈਟ ਦਾ ਅਬਿਊਜ਼ ਕਿਹਾ ਜਾਂਦਾ। ਇਸ ਕਰਕੇ ਇਹਨਾਂ ਨੂੰ ਸਾਡੇ ਅਮਰੀਕਾ ਦੇ ਸਿੱਖਾਂ ਦੀ ਮੰਗ ਆ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਇਹਦੇ ਨਾਲ ਨਾਲ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਇਸ ਸਿਲਸਿਲੇ ਦੇ ਵਿੱਚ ਇਸ ਜਗ੍ਹਾ ਜੋ ਕਿ ਅਮਰੀਕਾ ਦਾ ਜਿ- ਜਿੱਥੇ ਅਮਰੀਕਾ ਦੀ ਸੰਸਦ ਬਹਿੰਦੀ ਆ, ਉੱਥੇ ਸਾਡੀਆਂ ਮੀਟਿੰਗਾਂ ਨੇ ਸੈਨੇਟਰਾਂ ਨਾਲ, ਕਾਂਗਰਸਮੈਨਾਂ ਨਾਲ। ਫਿਰ ਸਾਡੀ ਇੱਕ ਹੋਰ ਜਗ੍ਹਾ ਤੇ ਮੀਟਿੰਗ ਵਾਈਸ ਪ੍ਰੈਜ਼ੀਡੈਂਟ ਦੇ ਐਡਵਾਈਜ਼ਰ ਨਾਲ ਸਟੇਟ ਡਿਪਾਰਟਮੈਂਟ 'ਚ, ਤੇ ਇਹ ਸਾਰੇ ਮਸਲੇ ਚੱਕਾਂਗੇ ਤੇ ਕੋਸ਼ਿਸ਼ ਕਰਾਂਗੇ ਜੀ ਇਹ ਮਸਲਿਆਂ ਨੂੰ ਅਮਰੀਕਾ ਸਰਕਾਰ ਦੇ ਧਿਆਨ ਚ ਲਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.